ਸਤਿਕਾਰਯੋਗ ਦੋਸਤੋ, ਅੱਜ ਦੀ ਇਸ ਪੋਡਕਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਸੋ ਆਪਣੀ ਇਸ ਪੋਡਕਾਸਟ ਦੇ ਵਿੱਚ ਅਸੀਂ ਜਿੱਥੇ ਤੁਹਾਡੇ ਨਾਲ ਮੁਲਾਕਾਤਾਂ ਕਰਵਾਉਂਦੇ ਹਾਂ, ਉੱਥੇ ਅਸੀਂ ਇੱਕ ਲੜੀ ਸ਼ੁਰੂ ਕੀਤੀ ਹੈ ਨਵੀਂ। ਸੋ ਉਹਦੇ ਵਿੱਚ ਆਪਾਂ ਜਿੰਨੇ ਉੱਤਰੀ ਅਮਰੀਕਾ ਦੇ ਵਿੱਚ ਸਾਡੇ ਸਾਹਿਤਕਾਰ ਵਸਦੇ ਨੇ, ਲੇਖਕ ਵਸਦੇ ਨੇ, ਆਪਾਂ ਤੁਹਾਡੀ ਜਾਣ ਪਛਾਣ ਉਹਨਾਂ ਨਾਲ ਕਰਾਵਾਂਗੇ, ਉਹਨਾਂ ਦੀਆਂ ਕਿਤਾਬਾਂ ਨਾਲ ਕਰਾਵਾਂਗੇ। ਸੋ ਕੁਛ ਆਪਾਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਸੋ ਅੱਜ ਦਾ ਜਿਹੜਾ ਸਾਡਾ ਐਪੀਸੋਡ ਹੈ, ਸੋ ਉਹਦੇ ਵਿੱਚ ਆਪਾਂ ਜਿਸ ਲੇਖਕ ਦੀ ਗੱਲਬਾਤ ਕਰਨ ਜਾ ਰਹੇ ਹਾਂ, ਤਾਂ ਜਿਸ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਤਾਂ ਉਹਨਾਂ ਦਾ ਨਾਂ ਹੈ Avtar Singh Billing. ਸੋ Avtar Singh Billing ਹੋਣੀ ਮਾਲਵੇ ਖੇਤਰ ਨਾਲ ਸੰਬੰਧਿਤ ਨੇ। ਸੋ ਇਹਨਾਂ ਦਾ ਜਿਹੜਾ ਪਿੰਡ ਹੈ ਸੇਹ, ਉਹ ਸਮਰਾਲੇ ਦੇ ਨੇੜੇ ਤੇੜੇ ਹੈ। ਸੋ Avtar Singh Billing ਉਹਨਾਂ ਨੇ ਕਾਫੀ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਉਹ ਪੰਜਾਬੀ ਸਾਹਿਤ ਨੂੰ ਦਿੱਤੀਆਂ ਨੇ। ਸੋ ਜੇ ਮੈਂ ਉਹਨਾਂ ਦੀਆਂ ਕਿਤਾਬਾਂ ਦੀ ਲਿਸਟ ਪੜ੍ਹਾਂ ਤਾਂ ਉਹਨਾਂ ਦਾ ਜਿਹੜਾ ਨਾਵਲ ਹੈ ਨਿਰੰਜਣ ਮਸ਼ਾਲਚੀ, ਇਹ 1997 ਚ ਆਇਆ ਸੀਗਾ ਤੇ ਫਿਰ ਖੇੜੇ ਸੁੱਖ ਵਿਹੜੇ ਸੁੱਖ 2003 ਚ ਆਇਆ, ਇਹਨਾਂ ਰਾਹਾਂ ਉੱਤੇ 2007 ਚ ਆਇਆ, ਪੱਤ ਕੁਮਲਾ ਗਏ 2009 ਚ ਆਇਆ ਤੇ ਦੀਵੇ ਜਗਦੇ ਰਹਿਣਗੇ 2011 ਦੇ ਵਿੱਚ ਆਇਆ। ਸੋ ਫਿਰ ਖਾਲੀ ਖੂਹਾਂ ਦੀ ਕਥਾ 2013 ਦੇ ਵਿੱਚ ਆਇਆ। ਸੋ ਇਸੇ ਪ੍ਰਕਾਰ ਇਹਨਾਂ ਦਾ ਇੱਕ ਹੋਰ ਨਾਵਲ ਗੁਲਾਬੀ ਨਗ ਵਾਲੀ ਮੁੰਦਰੀ 2017 ਦੇ ਵਿੱਚ ਆਇਆ, ਰਿਜ਼ਕ 2019 ਦੇ ਵਿੱਚ ਆਇਆ ਤੇ ਐਸੇ ਸਾਲ ਤੋਂ ਇਹਨਾਂ ਦਾ ਜਿਹੜਾ ਨਾਵਲ ਹੈ ਹੋਇਆ ਦੇਸ ਪਰਾਇਆ। ਸੋ ਇਹ ਜਿਹੜੀ ਹੈਗੀ ਆ ਪ੍ਰਵਾਸ ਦੇ ਵਿੱਚ ਜਿਹੜੀ ਬਸਣ ਦੀ ਲਾਲਸਾ, ਤਾਂ ਉਹਦੇ ਬਾਰੇ ਜਿਹੜਾ ਇਹਨਾਂ ਦਾ ਨਾਵਲ ਹੈ ਇਹ 2024 ਦੇ ਵਿੱਚ ਆਇਆ ਹੈ। ਸੋ ਇਹ ਲੰਬੀ ਲਿਸਟ ਹੈ ਇਹਨਾਂ ਨਾਵਲਾਂ ਦੀ ਔਰ ਸਾਨੂੰ ਮਾਣ ਇਸ ਗੱਲ ਦਾ ਹੈ ਕਿ ਸਾਡੇ ਇਹ ਨਾਵਲਕਾਰ ਸਿਆਟਲ ਦੇ ਕੋਲ ਅਮਰੀਕਾ ਦੇ ਵਿੱਚ ਵਸੇ ਹੋਏ ਨੇ ਤੇ ਜੋ ਹੁਣ ਤੱਕ ਕਾਫੀ ਸਾਰੇ ਇਨਾਮ, ਚਾਹੇ ਉਹ ਭਾਸ਼ਾ ਵਿਭਾਗ ਦਾ ਹੈ, ਚਾਹੇ ਢਾਹਾਂ ਪੁਰਸਕਾਰ ਹੈ, ਉਹ ਪ੍ਰਾਪਤ ਕਰ ਚੁੱਕੇ ਨੇ। ਇਹਨਾਂ ਦੀਆਂ ਕਿਤਾਬਾਂ ਜਿਵੇਂ ਖਾਲੀ ਖੂਹਾਂ ਦੀ ਕਥਾ ਤੇ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਸਿਲੇਬਸਾਂ ਦੇ ਵਿੱਚ ਵੀ ਲੱਗੀਆਂ ਹੋਈਆਂ ਨੇ। ਸੋ ਮੇਰੇ ਕੋਲ ਇਹਨਾਂ ਦੀਆਂ ਕੁਝ ਕਿਤਾਬਾਂ ਹਨ, ਭਾਵੇਂ ਉਹ ਮੇਰੀ ਕੋਬੋ ਤੇ ਹਨ, ਲੇਕਿਨ ਮੈਂ ਇਹਨਾਂ ਦੇ ਨਾਵਲ ਨੇ ਜਿਹੜੇ ਉਹ ਕੁਛ ਕੁ ਪੜ੍ਹੇ ਨੇ ਤੇ ਉਹ ਜਿਹੜੇ ਨਾਵਲ ਨੇ ਉਹਨਾਂ ਦੇ ਵਿੱਚੋਂ ਜਿਹੜਾ ਨਾਵਲ ਮੈਨੂੰ ਇਹਨਾਂ ਦਾ ਕਾਫੀ ਚੰਗਾ ਲੱਗਿਆ, ਉਹ ਹੈ ਖਾਲੀ ਖੂਹਾਂ ਦੀ ਕਥਾ। ਸੋ ਜਿਹਦੇ ਵਿੱਚ ਇਹਨਾਂ ਨੇ ਪੇਂਡੂ ਸਮਾਜ ਨੂੰ ਸਿਰਜਿਆ ਹੈ। ਇਹ ਜਿਹੜਾ ਪੇਂਡੂ ਸਮਾਜ ਹੈ ਨਾ, ਉਹਦੇ ਬਾਰੇ ਵੀ ਸਾਨੂੰ ਬਹੁਤੀ ਜਾਣਕਾਰੀ ਨਹੀਂ। ਸੋ ਜਿਸ ਤਰ੍ਹਾਂ ਸਾਡੇ ਜੇ ਆਪਾਂ ਡਿਸਟ੍ਰਿਕਟ ਲੁਧਿਆਣਾ ਜਾਂ ਇੱਧਰ ਫਤਿਹਗੜ੍ਹ ਸਾਹਿਬ ਜਿਹੜਾ ਇਹ ਏਰੀਆ ਲਾਈਏ ਜਾਂ ਰੋਪੜ ਏਰੀਆ ਲਾਈਏ, ਸੋ ਇੱਥੇ ਨਾ ਜਿਹੜੀਆਂ ਡਾਇਲੈਕਟਸ ਜਿਹੜੀਆਂ ਕਹਿੰਦੇ ਨੇ ਉਪ ਭਾਸ਼ਾਵਾਂ, ਉਹ ਬੋਲੀਆਂ ਜਾਂਦੀਆਂ ਨੇ। ਸੋ ਜਿਸ ਤਰ੍ਹਾਂ ਜਿਹੜੀ ਬੇਟ ਹੈ ਉਹਦੀ ਭਾਸ਼ਾ ਥੋੜ੍ਹੀ ਜਿਹੀ ਵੱਖਰੀ ਹੈ, ਪੁਆਧੀ ਜਿਹੜੀ ਵੱਖਰੀ ਹੈ, ਤੇ ਜਿਹੜਾ ਢਾਹਾਂ ਦਾ ਏਰੀਆ ਜਿਹਨੂੰ ਬਿਲੰਗ ਸਾਹਿਬ ਬਿਆਨਦੇ ਨੇ, ਤੇ ਇਹਦੀ ਭਾਸ਼ਾ ਜਿਹੜੀ ਉਹ ਵੱਖਰੀ ਹੈ। ਸੋ ਇਸ ਪ੍ਰਕਾਰ ਇਹਨਾਂ ਦੇ ਸਾਰੇ ਨਾਵਲਾਂ ਦੇ ਵਿੱਚ ਪੰਜਾਬੀ ਦੀਆਂ ਜਿਹੜੀਆਂ ਉਪ ਭਾਸ਼ਾਵਾਂ ਹਨ, ਖਾਸ ਤੌਰ ਤੇ ਜਿਨ੍ਹਾਂ ਨੂੰ ਇਹ ਢਾਹਾਂ ਏਰੀਆ ਕਹਿੰਦੇ ਨੇ, ਤਾਂ ਉਹਦੀ ਜਿਹੜੀ ਬੋਲੀ ਆ ਤਾਂ ਉਹਨਾਂ ਨੂੰ ਉਸ ਨੂੰ ਇਹਨਾਂ ਨੇ ਬੜੀ ਬਾਖੂਬੀ ਨਾਲ ਪੇਸ਼ ਕੀਤਾ ਹੈ। ਸੋ ਇਹਨਾਂ ਦੇ ਨਾਵਲਾਂ ਦੇ ਵਿੱਚ ਜਿਹੜੀ ਕਿਸਾਨੀ ਹੈ ਜਾਂ ਪੰਜਾਬ ਦਾ ਜਿਹੜਾ ਇਤਿਹਾਸ ਹੈ ਉਹ ਸਮੋਇਆ ਪਿਆ ਹੈ। ਸੋ ਤੁਸੀਂ ਦੇਖੋ ਕਿ ਗ੍ਰੀਨ ਰੈਵੋਲੂਸ਼ਨ ਜਦੋਂ ਆਇਆ ਤਾਂ ਉਹਦੇ ਨਾਲ ਰਿਸ਼ਤੇ ਬਦਲੇ, ਹਾਲਾਤ ਬਦਲੇ, ਇਹ ਪੰਜਾਬ ਨੂੰ ਇਹਨਾਂ ਨੇ ਜਿਹੜਾ ਪਿੱਛੋਂ ਲੈ ਕੇ ਆਉਂਦੇ ਨੇ। ਸੋ ਕਿਵੇਂ ਕਿਵੇਂ ਇਹ ਜਿਹੜੀਆਂ ਤਬਦੀਲੀਆਂ ਆਈਆਂ ਨੇ ਤੇ ਇਹਨਾਂ ਦਾ ਪੰਜਾਬ ਦੀ ਸਮੁੱਚੀ ਆਰਥਿਕਤਾ ਤੇ, ਸਾਡੇ ਰਿਸ਼ਤਿਆਂ ਤੇ, ਸਾਡੀ ਰਾਜਨੀਤੀ ਤੇ ਕੀ ਪ੍ਰਭਾਵ ਪਿਆ, ਸੋ ਇਹ ਆਪਣੇ ਨਾਵਲਾਂ ਦੇ ਵਿੱਚ ਬਿਆਨਦੇ ਨੇ। ਸੋ ਜਿਵੇਂ ਖਾਲੀ ਖੂਹਾਂ ਦੀ ਕਥਾ ਜਿਹੜੀ ਨਾਵਲ, ਇਹਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਪੈਸੇ ਦੇ ਵੱਧ ਆ ਜਾਣ ਨਾਲ ਜਾਂ ਗ੍ਰੀਨ ਰੈਵੋਲੂਸ਼ਨ ਦੇ ਨਾਲ, ਪੈਸੇ ਨਾਲ ਜਿਹੜਾ ਮਨੁੱਖਤਾ ਦਾ ਪਿਆਰ ਉਸ ਖਿੱਤੇ ਵਿੱਚ ਵਧਣ ਨਾਲ, ਸੋ ਕਿਵੇਂ ਰਿਸ਼ਤਿਆਂ ਦੇ ਵਿੱਚ ਤਬਦੀਲੀ ਆਉਂਦੀ ਹੈ, ਕਿਸ ਤਰ੍ਹਾਂ ਜਿਹੜਾ ਹੈਗਾ ਉਹ ਜਾਂ ਕਹਿ ਲਓ ਆਪਣਾ ਜਿਹੜਾ ਡੇਰਾਵਾਦ ਪਨਪਦਾ ਹੈ, ਡੇਰੇ ਕਿਸ ਤਰ੍ਹਾਂ ਲੋਕਾਂ ਨੂੰ ਐਕਸਪਲੋਇਟ ਕਰਦੇ ਨੇ, ਕਿਸ ਤਰ੍ਹਾਂ ਜਿਹੜੇ ਰਾਜਨੀਤਿਕ ਲੋਕ ਨੇ ਉਹ ਆਪ ਖੁਦ ਸਮਗਲਿੰਗ ਦੇ ਵਿੱਚ ਇਨਵੋਲਵ ਹੁੰਦੇ ਨੇ ਤੇ ਉਹ ਜਿਹੜੇ ਨਸ਼ੇ ਨੇ ਉਹ ਵਿਕਵਾਉਂਦੇ ਨੇ, ਤਾਂ ਕਿਸ ਤਰ੍ਹਾਂ ਜਿਹੜੀ ਹੈਗੀ ਆ ਉਹ ਗੁੰਡਾਗਰਦੀ ਚੱਲਦੀ ਹੈ, ਪੁਲਿਸ ਗੁੰਡਾਗਰਦੀ ਕਰਦੀ ਹੈ। ਸੋ ਉਹ ਲੋਕ ਜਿਹੜੇ ਪਹਿਲਾਂ ਮਤਲਬ ਜਿੱਦਾਂ ਇੱਕ ਮਰਿਆਦਾ ਦੇ ਵਿੱਚ ਰਹਿੰਦੇ ਹੁੰਦੇ ਸੀ, ਖਾਸ ਤੌਰ ਤੇ ਔਰਤਾਂ, ਸੋ ਉਹਨਾਂ ਦੇ ਕਰੈਕਟਰ ਦੇ ਵਿੱਚ ਬਦਲਾਅ ਆ ਰਿਹਾ ਹੈ। ਸੋ ਇਸੇ ਤਰ੍ਹਾਂ ਜਿਹੜਾ ਹੈਗਾ ਇਹਨਾਂ ਦਾ ਨਾਵਲ, ਇਹ ਸਾਰੇ ਜਿਹੜੇ ਨਾਵਲ ਨੇ ਨਾ ਉਹ ਪੰਜਾਬੀ ਦੀ ਕਥਾ ਬਿਆਨਦੇ ਨੇ। ਤੋ ਗੱਲ ਇੱਥੇ ਹੀ ਬਸ ਨਹੀਂ, ਤੇ ਜਦੋਂ ਪ੍ਰਵਾਸ ਵੱਧ ਜਾਂਦਾ ਹੈ ਤੇ ਉਹਦੇ ਕਾਰਨ ਕੀ ਨੇ ਤੇ ਪ੍ਰਵਾਸ ਕਿਉਂ ਵਧਿਆ, ਤੇ ਜਦੋਂ ਉੱਥੇ ਜਿਹੜਾ ਹੈਗਾ ਬੇਰੁਜ਼ਗਾਰੀ ਵੱਧਦੀ ਹੈ, ਨਸ਼ੇ ਵੱਧਦੇ ਨੇ, ਲਾਅ ਐਂਡ ਆਰਡਰ ਦੀ ਕੋਈ ਮਹੱਤਤਾ ਨਹੀਂ ਰਹਿੰਦੀ, ਤੇ ਉੱਥੇ ਜਿਹੜਾ ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਹੈ ਕਿ ਜੋ ਉਹਨਾਂ ਦਾ ਫਿਊਚਰ ਹੈ, ਉਹਨਾਂ ਦਾ ਭਵਿੱਖ ਹੈ ਜਿਹੜਾ ਉਹ ਖਤਰੇ ਦੇ ਵਿੱਚ ਹੈ, ਤਾਂ ਉਹ ਵਿਦੇਸ਼ਾਂ ਵੱਲ ਨੂੰ ਭੱਜਦੇ ਨੇ। ਕਿਉਂਕਿ 1984 ਤੋਂ ਲੈ ਕੇ 1990 ਤੱਕ ਜਿਹੜੇ ਪੰਜਾਬ ਦੇ ਹਾਲਾਤ ਰਹੇ, ਤੋਂ ਜਿਸ ਤਰ੍ਹਾਂ ਇੱਕ ਆਮ ਵਿਅਕਤੀ ਦਾ ਜਿਹੜਾ ਜਨਜੀਵਨ ਸੀਗਾ ਉਹ ਮਤਲਬ ਖਤਰੇ 'ਚ ਪਿਆ ਰਿਹਾ, ਭਾਵੇਂ ਉਹ ਸਰਕਾਰੀ ਪੱਖ ਦਾ ਦਹਿਸ਼ਤਵਾਦ ਸੀ ਤੇ ਭਾਵੇਂ ਉਹ ਜਿਹੜਾ ਖਾੜਕੂਵਾਦ ਨਾਲ ਜੁੜਿਆ ਹੋਇਆ ਦਹਿਸ਼ਤਵਾਦ ਸੀ, ਤਾਂ ਮਨੁੱਖ ਦੋਨਾਂ ਪਿੜਾਂ ਦੇ ਵਿੱਚ ਪਿਸ ਰਿਹਾ ਸੀਗਾ। ਸੋ ਉਸ ਵਕਤ ਉਹਨੂੰ ਲੱਗਿਆ ਕਿ ਉਹਦਾ ਜਿਹੜਾ ਭਵਿੱਖ ਹੈ ਉੱਥੇ ਧੁੰਦਲਾ ਹੈ ਤੇ ਉਹਨੇ ਬਾਹਰ ਨੂੰ ਜਿਹੜੀ ਹੈ ਦੌੜ ਲਾਉਣੀ ਸ਼ੁਰੂ ਕੀਤੀ। ਸੋ ਉਸ ਦੌੜ ਦੇ ਵਿੱਚ ਪੰਜਾਬ ਤਕਰੀਬਨ ਜਿਹੜਾ ਉਹ ਖਾਲੀ ਹੋ ਗਿਆ ਤੇ ਔਰਤਾਂ ਜਿਹੜੀਆਂ ਇਕੱਲੀਆਂ ਰਹਿ ਗਈਆਂ ਉੱਥੇ, ਜਿਨ੍ਹਾਂ ਦੇ ਹਸਬੈਂਡ ਬਾਹਰਲੇ ਮੁਲਕਾਂ ਨੂੰ ਆ ਗਏ, ਕਈ ਅਰਬ ਕੰਟਰੀਜ਼ ਨੂੰ ਚਲੇ ਗਏ, ਕਈ ਅਮਰੀਕਾ ਕੈਨੇਡਾ ਨੂੰ ਆ ਗਏ, ਤੇ ਉਹਨਾਂ ਦੇ ਰਿਸ਼ਤੇ ਨੇ ਜਿਹੜੇ ਕਿਸ ਤਰ੍ਹਾਂ ਤਬਦੀਲ ਹੋਏ। ਸੋ ਇਹਨਾਂ ਨਾਵਲਾਂ ਦੇ ਵਿੱਚ ਜਿਹੜਾ ਇਹ ਸਾਰਾ ਬਿਆਨਿਆ ਗਿਆ। ਸੋ ਆਪਾਂ ਇਹਨਾਂ ਨਾਵਲਾਂ ਦੀ ਜਿਉਂ-ਜਿਉਂ ਆਪਾਂ ਪੜ੍ਹਾਂਗੇ ਤਾਂ ਅੱਗੇ ਚੱਲ ਕੇ ਵੀ ਗੱਲ ਕਰਾਂਗੇ। ਸੋ ਖਾਲੀ ਖੂਹਾਂ ਦੀ ਜਿਹੜੀ ਕਥਾ ਹੈ ਤਾਂ ਉਹਦੇ ਵਿੱਚ ਕਮਾਲ ਦਾ ਵਰਣਨ ਹੈ। ਤਾਂ ਉਹਦੇ ਵਿੱਚ ਜਿਹੜੀਆਂ ਤਕਰੀਬਨ 4 ਪੀੜ੍ਹੀਆਂ ਦੀ ਕਥਾ ਹੈ। ਸੋ ਉਹ ਉਹਨਾਂ ਲੋਕਾਂ ਦੀ ਕਥਾ ਹੈ ਜਿਹੜੇ ਸਾਡੇ ਦਾਦੇ ਪੜਦਾਦੇ ਸੀ, ਜਦੋਂ ਪੰਜਾਬ ਦੇ ਵਿੱਚ ਸਾਰੇ ਲੋਕ ਜਿਹੜਾ ਹੈਗਾ ਔਰਗੈਨਿਕ ਖੇਤੀ ਕਰਦੇ ਸੀਗੇ, ਰਿਸ਼ਤੇ ਬੜੇ ਕਲੋਜ਼ ਸੀਗੇ। ਸੋ ਚਾਚੇ ਤਾਏ, ਪੇਂਡੂ ਭਾਈਚਾਰਾ ਉਹ ਬਹੁਤ ਕਲੋਜ਼ ਸੀ। ਜਿਹੜੀਆਂ ਰਸਮਾਂ ਹੁੰਦੀਆਂ ਸੀਗੀਆਂ ਤੇ ਉਹ ਸਾਡੇ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਸਨ। ਲੇਕਿਨ ਫਿਰ ਜਿਹੜੀ ਦੂਸਰੀ ਪੀੜ੍ਹੀ ਆਉਂਦੀ ਆ ਤਾਂ ਉਹਦੇ ਵਿੱਚ ਜਿਹੜੀ ਹਰੇ ਇਨਕਲਾਬ ਦੀ ਪੈਦਾਇਸ਼ ਹੈ, ਤਾਂ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਵਿੱਚ ਦਿਖਾਵਾ ਜਿਹੜਾ ਬਹੁਤ ਵੱਧ ਜਾਂਦਾ ਹੈ ਤੇ ਜਿਹੜੇ ਗੁੰਡੇ ਲੋਕ ਨੇ ਜਾਂ ਰਾਜਨੀਤਿਕ ਲੋਕ ਨੇ ਜਾਂ ਪੁਲਿਸ ਹੈ, ਕਾਨੂੰਨ ਦੇ ਰਖਵਾਲੇ ਨੇ, ਉਹਨਾਂ ਦਾ ਗੱਠਜੋੜ ਬਣਨ ਲੱਗਦਾ ਤੇ ਉਹ ਸਮਾਜ ਨੂੰ ਪ੍ਰਭਾਵਿਤ ਕਰਦੇ ਨੇ। ਤੇ ਉਹਨਾਂ ਦੇ ਜਿਹੜੇ ਸੰਬੰਧ ਨੇ, ਮਤਲਬ ਖਾਸ ਤੌਰ ਤੇ ਜਿਹੜੇ ਮਰਦ ਔਰਤ ਦੇ ਸੰਬੰਧ ਨੇ, ਉਹਨਾਂ ਦੀ ਕੋਈ ਮਰਿਆਦਾ ਨਹੀਂ ਰਹਿੰਦੀ। ਤੇ ਉਹ ਜਿਹੜਾ ਹੈਗਾ ਮਤਲਬ ਰਿਸ਼ਤੇ ਜਿਹੜੇ ਵਿਆਹ ਸ਼ਾਦੀ ਤੋਂ ਬਾਅਦ ਦੇ ਜਿਹੜੇ ਰਿਸ਼ਤੇ ਨੇ, ਉਹ ਇੱਕ ਸਮਝੌਤਾ ਬਣ ਕੇ ਰਹਿ ਜਾਂਦੇ ਨੇ। ਲੋਕ ਰਹੀ ਵੀ ਜਾਂਦੇ ਨੇ, ਲੇਕਿਨ ਆਪਣੇ ਸੰਬੰਧ ਵੀ ਕਿਤੇ ਹੋਰ ਬਣਾਏ ਹੁੰਦੇ ਨੇ ਤੇ ਘਰਾਂ ਦੇ ਵਿੱਚ ਜਿਹੜਾ ਕਲੇਸ਼ ਹੈ ਉਹ ਚੱਲਦਾ ਰਹਿੰਦਾ। ਸੋ ਇਹ ਇਸ ਨਾਵਲ ਦੇ ਵਿੱਚ ਦਿਖਾਇਆ ਗਿਆ। ਸੋ ਮੈਂ ਨਾਵਲ ਪੜ੍ਹਿਆ, ਇਹਦੀ ਇੱਕ ਤਾਂ ਮੈਨੂੰ ਭਾਸ਼ਾ ਬਹੁਤ ਕਮਾਲ ਦੀ ਲੱਗੀ। ਉਹ ਲਫ਼ਜ਼ ਖੇਤੀਬਾੜੀ ਨਾਲ ਸੰਬੰਧਿਤ, ਸਾਡੇ ਰੋਜ਼ਾਨਾ ਜੀਵਨ ਨਾਲ ਸੰਬੰਧਿਤ, ਜਿਹੜੇ ਔਰਤਾਂ ਜਾਂ ਮਰਦ ਜਾਂ ਸਾਡੇ ਬਜ਼ੁਰਗ ਵਰਤਦੇ ਸੀ, ਜਿਹੜੇ ਹੁਣ ਪੰਜਾਬੀ ਦੇ ਵਿੱਚ ਅਲੋਪ ਹੁੰਦੇ ਜਾ ਰਹੇ ਨੇ, ਉਹ ਤੁਹਾਨੂੰ ਪੜ੍ਹਨ ਨੂੰ ਮਿਲਣਗੇ। ਇੱਕ ਤਰ੍ਹਾਂ ਕਹਿ ਲਈਏ ਕਿ ਐਨਸਾਈਕਲੋਪੀਡੀਆ ਹੈ ਜੋ ਆਉਣ ਵਾਲੀਆਂ ਪੀੜ੍ਹੀਆਂ ਸੋਚਿਆ ਕਰਨਗੀਆਂ ਕਿ ਜੇ ਅਸੀਂ ਬਲਦ ਰੱਖਦੇ ਸੀ ਤਾਂ ਬਲਦਾਂ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਸੀ, ਜਿੱਦਾਂ ਗੱਡਿਆਂ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਸੀ, ਤੇ ਉਹਨਾਂ ਨੂੰ ਕੀ ਕਹਿੰਦੇ ਸੀ। ਸੋ ਜੇ ਅਸੀਂ ਆਪਣੀਆਂ ਕਿਰਤਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਨਹੀਂ ਸੰਭਾਲਦੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਬਾਰੇ ਕਦੀ ਵੀ ਨਹੀਂ ਜਾਣ ਸਕਦੀਆਂ। ਹੁਣ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਵੇਗਾ ਕਿ ਪੰਜਾਬ ਦੇ ਵਿੱਚ, ਮੈਂ ਵੀ ਆਪਣੇ ਬਚਪਨ ਦੇ ਵਿੱਚ ਦੇਖਿਆ, ਜਦੋਂ ਰੋਜ਼ ਹਿਰਨ ਹੋਰ ਜੰਗਲੀ ਜਾਨਵਰ ਆਮ ਹੁੰਦੇ ਸੀ, ਵੱਡੀ ਪੱਧਰ 'ਤੇ ਜੰਗਲ ਹੁੰਦੇ ਸੀਗੇ, ਚਰਾਂਦਾਂ ਹੁੰਦੀਆਂ ਸੀਗੀਆਂ, ਮੱਝਾਂ ਪਸ਼ੂ ਚਰਦੇ ਸੀ, ਪਿੰਡਾਂ ਦੇ ਵਿੱਚ ਊਠ ਰੱਖੇ ਹੁੰਦੇ ਸੀ, ਊਠਾਂ ਦੀ ਖੇਤੀ ਹੁੰਦੀ ਸੀ, ਬਲਦਾਂ ਦੀ ਖੇਤੀ ਹੁੰਦੀ ਸੀ, ਗੱਡੇ ਹੁੰਦੇ ਸੀ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਟੋਕਾ ਕੁਤਰਨੀਆਂ ਮਸ਼ੀਨਾਂ ਸੀਗੀਆਂ, ਹਲਟ ਸੀਗੇ, ਉਹਨਾਂ ਨਾਲ ਸੰਬੰਧਿਤ ਬਹੁਤ ਸਾਰੇ ਸ਼ਬਦ ਸੀਗੇ ਜਿਹੜੇ ਹੌਲੀ ਹੌਲੀ ਕਰਦੇ ਅਲੋਪ ਹੋ ਗਏ। ਸੋ ਲੇਕਿਨ ਇਹਨਾਂ ਨਾਵਲਾਂ ਦੇ ਵਿੱਚ ਅਵਤਾਰ ਬਿਲਿੰਗ ਜੀ ਉਹਨਾਂ ਨੇ ਤੇ ਇਹਨਾਂ ਨੂੰ ਸੰਭਾਲਿਆ ਹੈ ਤੇ ਉਹ ਪੜ੍ਹੇ ਲਿਖੇ ਨੇ, ਤਾਂ ਉਹਨਾਂ ਦੀ ਜਿਹੜੀ ਸਟੱਡੀ ਹੈ ਉਹ ਇੰਗਲਿਸ਼ ਦੀ ਵੀ ਕਾਫੀ ਹੈ। ਇੰਗਲਿਸ਼ ਦੇ ਨਾਵਲ ਵੀ ਨੇ, ਉਹਨਾਂ ਨੇ MA English ਕੀਤੀ ਹੋਈ ਹੈ ਤੇ ਹੋਰ ਕਾਫੀ ਉਹਨਾਂ ਦੀ ਹਾਇਰ ਸਟੱਡੀ ਹੈਗੀ ਆ। ਸੋ ਉਹ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਨਾਵਲ ਨੂੰ ਬਿਆਨਣਾ ਹੈ, ਸੋ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤਾਂ ਉਹਨਾਂ ਦੇ ਨਾਵਲ ਨੇ ਜਿਹੜੇ ਉਹ ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਹਾਂ ਕਿ ਉਹਨਾਂ ਦੇ ਉੱਤੇ PhD ਹੋ ਰਹੀ ਹੈ, MPhil ਹੋ ਰਹੀ ਹੈ, ਯੂਨੀਵਰਸਿਟੀ ਦੇ ਵਿੱਚ ਜਾਂ ਸਿਲੇਬਸਾਂ ਦੇ ਵਿੱਚ ਲੱਗੇ ਹੋਏ ਨੇ। ਸੋ ਇਸੇ ਪ੍ਰਕਾਰ ਅਵਤਾਰ ਬਿਲਿੰਗ ਉਹਨਾਂ ਨੇ ਕਹਾਣੀਆਂ ਵੀ ਲਿਖੀਆਂ ਨੇ। ਨਾਂ ਭਾਵੇਂ ਉਹਨਾਂ ਦਾ ਨਾਵਲ ਦੇ ਵਿੱਚ ਹੈ, ਲੇਕਿਨ ਜਿਹੜੀਆਂ ਉਹਨਾਂ ਦੀਆਂ ਕਹਾਣੀਆਂ ਨੇ ਉਹਨਾਂ ਦੇ ਵਿੱਚ ਮੌਤ ਦੇ ਸਾਏ ਹੇਠ 1991 ਚ ਆਈ, ਆਪਣਾ ਖੂਨ 1994 ਚ ਆਈ, ਨਿਆਜ਼ 1999 ਚ ਆਈ ਤੇ ਇਸੇ ਪ੍ਰਕਾਰ ਪੱਛੋਂ ਦੀ ਹਵਾ 2011 ਦੇ ਵਿੱਚ ਆਈ ਤੇ ਤਿਉਹਾਰ ਦਾ ਦਿਨ ਇਹ ਵੀ 2011 ਦੇ ਵਿੱਚ ਆਈ। ਕਹਾਣੀਆਂ ਵੀ ਉਹਨਾਂ ਨੇ ਬਹੁਤ ਲਿਖੀਆਂ, ਕਹਾਣੀਆਂ ਵੀ ਉਹਨਾਂ ਦੀਆਂ ਮੈਗਜ਼ੀਨਾਂ ਦੇ ਵਿੱਚ ਛਪਦੀਆਂ ਰਹੀਆਂ, ਲੇਕਿਨ ਉਹਨਾਂ ਦੀ ਜਿਹੜੀ ਮੁੱਖ ਪਛਾਣ ਹੈ ਇੱਕ ਨਾਵਲਕਾਰ ਦੇ ਤੌਰ ਤੇ ਪੰਜਾਬੀ ਸਾਹਿਤ ਦੇ ਵਿੱਚ ਹੋਈ। ਸੋ ਉਹਨਾਂ ਨੇ ਵਾਰਤਕ ਦੀਆਂ ਕਿਤਾਬਾਂ ਵੀ ਲਿਖੀਆਂ। ਮੇਰਾ ਪਿੰਡ ਮੇਰੇ ਲੋਕ ਉਹਨਾਂ ਦੀ ਵਾਰਤਕ ਦੀ ਕਿਤਾਬ ਹੈ। ਇਹ ਤੁਹਾਨੂੰ ਜਿਸ ਤਰ੍ਹਾਂ ਗੁਰਦਿੱਤ ਸਿੰਘ ਦੀ ਮੇਰਾ ਪਿੰਡ ਹੈ, ਸੋ ਉਸ ਤਰ੍ਹਾਂ ਦੀ ਕਿਤਾਬ ਹੈ ਤੇ ਜਿਹਦੇ ਵਿੱਚ ਤੁਹਾਨੂੰ ਆਪਣੇ ਪਿੰਡ ਦਾ ਕਿ ਕਿਸ ਤਰ੍ਹਾਂ ਦੇ ਪਿੰਡ ਹੁੰਦੇ ਸੀ, ਕਿਸ ਤਰ੍ਹਾਂ ਲੋਕਾਂ ਦਾ ਰਹਿਣ ਸਹਿਣ ਸੀ, ਕਿਸ ਤਰ੍ਹਾਂ ਉਹਨਾਂ ਦੇ ਆਪਸੀ ਰਿਸ਼ਤੇ ਸੀ, ਜਿਹੜਾ ਪਿੰਡ ਦਾ ਫਾਰਮੈਟ ਹੈ ਪਿੰਡ ਦਾ ਉਹ ਕਿਸ ਤਰ੍ਹਾਂ ਹੁੰਦਾ ਸੀ, ਪਿੰਡਾਂ 'ਚ ਦਰਵਾਜ਼ੇ ਹੁੰਦੇ ਸੀ, ਪਿੰਡਾਂ 'ਚ ਕਿਸ ਤਰ੍ਹਾਂ ਦੀਆਂ ਗਲੀਆਂ ਵੀਹੀਆਂ ਹੁੰਦੀਆਂ ਸੀ, ਵਿਹੜੇ ਹੁੰਦੇ ਸੀ, ਗੋਰੇ ਹੁੰਦੇ, ਸੱਥਾਂ ਹੁੰਦੀਆਂ ਸੀਗੀਆਂ, ਤੋ ਕਿਸ ਤਰ੍ਹਾਂ ਤਿਉਹਾਰ ਮਨਾਏ ਜਾਂਦੇ ਸੀ, ਇਹ ਸਾਰਾ ਕੁਝ ਸਾਨੂੰ ਜਾਣਨ ਨੂੰ ਮਿਲਦਾ। ਸੋ ਇਸ ਤਰ੍ਹਾਂ ਦੀ ਇੱਕ ਹੋਰ ਵਾਰਤਕ ਦੀ ਪੁਸਤਕ ਹੈ ਮੂਰਤਾਂ ਰੰਗ ਬਰੰਗੀਆਂ, ਇੱਕ ਇਹਨਾਂ ਚੋਂ 2022 ਚ ਆਈ ਹੈ, 120 2023 ਦੇ ਵਿੱਚ ਆਈ ਹੈ। ਸੋ ਬਹੁਤ ਮੇਧਾਵੀ ਸਾਹਿਤਕਾਰ ਨੇ, ਭਾਵੇਂ ਨਾਵਲ ਵੀ ਲਿਖਦੇ ਨੇ ਲੇਕਿਨ ਫਿਰ ਵੀ ਉਹ ਕਹਾਣੀਆਂ, ਵਾਰਤਕ, ਸੋ ਇਹ ਵੀ ਲਿਖਦੇ ਰਹਿੰਦੇ ਨੇ। ਇੱਥੇ ਹੀ ਬਸ ਨਹੀਂ, ਸੋ ਉਹਨਾਂ ਨੇ ਬਾਲ ਸਾਹਿਤ ਵੀ ਲਿਖਿਆ ਹੈ। ਆਨੇ ਦੀ ਅਕਲ, ਚਾਚਾ ਚੇਤੂ ਦਾ ਇਸ਼ਨਾਨ ਤੇ ਜੋ ਤੁਰਨਗੇ ਜੇ ਤੁਰਾਂਗੇ ਤਾਂ ਮੰਜ਼ਿਲ ਮਾਰਾਂਗੇ। ਸੋ ਇਸ ਤਰ੍ਹਾਂ ਉਹ ਬੱਚਿਆਂ ਨੂੰ ਜਿਹੜਾ ਸਾਹਿਤ ਹੈ ਉਹ ਵੀ ਪ੍ਰਦਾਨ ਕਰਦੇ ਨੇ, ਬੱਚਿਆਂ ਲਈ ਲਿਖਦੇ ਨੇ। ਸੋ ਬੱਚਿਆਂ ਲਈ ਲਿਖਣਾ ਬੜਾ ਮੁਸ਼ਕਲ ਹੈ ਤੇ ਇੱਥੇ ਜੇ ਆਪਾਂ ਇੱਧਰਲੇ ਮੁਲਕਾਂ ਦਾ ਸਾਹਿਤ ਦੇਖੀਏ ਤਾਂ ਉਹਦੇ ਵਿੱਚ ਤਾਂ ਕੈਟਾਗਰੀ ਲਿਖੀ ਹੁੰਦੀ ਹੈ ਨਾ ਵੀ ਇਹ 7 ਤੋਂ 9 ਸਾਲ ਦੇ ਬੱਚਿਆਂ ਲਈ ਹੈ, ਇਹ 9 ਤੋਂ 11 ਸਾਲ ਦੇ ਬੱਚਿਆਂ ਲਈ ਹੈ। ਲੇਕਿਨ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਭਾਵੇਂ ਕੈਟਾਗਰੀਜ਼ ਨਹੀਂ ਹੁੰਦੀਆਂ, ਬੱਚਿਆਂ ਬਾਰੇ ਲਿਖਣਾ ਸਾਨੂੰ ਲੱਗਦਾ ਕਿ ਸ਼ਾਇਦ ਸੌਖਾ ਹੈ, ਤਾਂ ਨਹੀਂ, ਇੰਨਾ ਸੌਖਾ ਨਹੀਂ। ਬੱਚਿਆਂ ਦੀ ਮਾਨਸਿਕਤਾ ਨੂੰ ਸਮਝਣਾ ਔਰ ਇਹ ਦੇਖਣਾ ਕਿ ਕਿਹੜੀ ਏਜ ਦੇ ਬੱਚਿਆਂ ਲਈ ਸਾਹਿਤਕਾਰ ਆ ਜਿਹੜਾ ਉਹ ਲਿਖ ਰਿਹਾ ਹੈ, ਕਿਸ ਤਰ੍ਹਾਂ ਦੀ ਜ਼ੁਬਾਨ ਬੱਚੇ ਯੂਜ਼ ਕਰਦੇ ਨੇ, ਕਿਸ ਤਰ੍ਹਾਂ ਦੇ ਜਿਹੜੇ ਉਹਨਾਂ ਦੀ ਜਿਹੜੀ ਬਾਡੀ ਲੈਂਗੁਏਜ ਹੁੰਦੀ ਹੈ, ਕਿਸ ਤਰ੍ਹਾਂ ਉਹ ਖੇਡਦੇ ਨੇ, ਕਿਸ ਤਰ੍ਹਾਂ ਉਹ ਗੱਲਾਂ ਕਰਦੇ ਨੇ, ਕਿਸ ਤਰ੍ਹਾਂ ਉਹ ਆਪਣੇ ਵਿਚਾਰਾਂ ਨੂੰ ਪੇਸ਼ ਕਰਦੇ ਨੇ। ਜੇ ਤੁਸੀਂ ਬੱਚਿਆਂ ਨੂੰ ਕਰੈਕਟਰ ਬਣਾ ਕੇ ਲਿਖਦੇ ਹੋ ਤਾਂ ਤੁਹਾਨੂੰ ਇਹਨਾਂ ਚੀਜ਼ਾਂ ਦਾ ਕਾਫੀ ਖਿਆਲ ਰੱਖਣਾ ਪੈਂਦਾ, ਤਾਂ ਇਹ ਚੀਜ਼ਾਂ ਤੁਹਾਡੇ ਨਾਵਲਾਂ 'ਚ ਵੀ ਕੰਮ ਆਉਂਦੀਆਂ ਨੇ। ਸੋ ਇਸ ਪ੍ਰਕਾਰ ਜਿਹੜਾ ਹੈਗਾ ਉਹ Avtar Singh Billing ਉਹਨਾਂ ਨੇ ਇਹ ਬੱਚਿਆਂ ਬਾਰੇ ਸਾਹਿਤ ਹੈ ਇਹ ਵੀ ਲਿਖਿਆ। ਤਾਂ ਉਹਨਾਂ ਨੇ ਸੰਪਾਦਨਾ ਵੀ ਕੀਤੀ ਹੈ ਕੁਛ ਪੁਸਤਕਾਂ ਦੀ, ਜਿਹਦੇ ਵਿੱਚ ਉਹਨਾਂ ਨੇ ਕਵੀਸ਼ਰੀ ਬਾਰੇ ਜਿਹੜਾ ਜਰਨੈਲ ਸਿੰਘ ਸੀ ਉਹਨਾਂ ਬਾਰੇ ਕਿਤਾਬ ਲਿਖੀ ਹੈ। ਸੋ ਇਸੇ ਪ੍ਰਕਾਰ ਅੱਗੇ ਵਧਦੇ ਰਹਾਂਗੇ, ਮਹਿੰਦਰ ਸਿੰਘ ਮਾਨੂਪੁਰੀ ਬਾਰੇ ਕਿਤਾਬ ਲਿਖੀ ਹੈ। ਸੋ ਉਹ ਜਿਹੜੇ ਕਿਤਾਬ ਨੇ, ਤੋਂ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਜਿਹੜੀਆਂ ਕਿਤਾਬਾਂ ਨੇ ਜਿਹੜੀਆਂ ਸਾਡੇ ਸਮਾਜ 'ਚ ਕੰਮ ਆਉਣ ਵਾਲੀਆਂ ਨੇ, ਜਿਵੇਂ ਟਿਪਸ ਆਫ ਸਕੂਲ ਮੈਨੇਜਮੈਂਟ, ਸੋ ਇਸ ਤਰ੍ਹਾਂ ਦੀਆਂ ਕਿਤਾਬਾਂ ਵੀ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ ਨੇ। ਟਿਪਸ ਆਫ ਸਕੂਲ ਮੈਨੇਜਮੈਂਟ ਇਹ ਇੰਗਲਿਸ਼ ਦੀ ਕਿਤਾਬ ਹੈ। ਸੋ ਇਹਨਾਂ ਨੂੰ ਮਾਣ ਸਨਮਾਨ ਕਾਫੀ ਮਿਲੇ ਨੇ। ਔਰ ਮੈਂ ਹੈਰਾਨ ਹਾਂ ਕਿ ਸਾਡੇ ਜਿਹੜੇ ਇੱਧਰਲੇ ਬੱਚੇ ਨੇ, ਖਾਸ ਤੌਰ 'ਤੇ ਜਿਨ੍ਹਾਂ ਨੇ ਇੱਥੋਂ ਦੇ ਨਾਗਰਿਕ ਬਣ ਜਾਣਾ, ਜਿਨ੍ਹਾਂ ਨੇ ਪਿੱਛੇ ਮੁੜ ਕੇ ਨਹੀਂ ਜਾਣਾ, ਲੇਕਿਨ ਉਹਨਾਂ ਨੇ ਜੇ ਜਾਣਾ ਵੀ ਹੈ ਤਾਂ ਉੱਥੋਂ ਦੇ ਕਲਚਰ ਨੂੰ ਸਮਝਣ ਲਈ ਉਹਨਾਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਡਾਕੂਮੈਂਟੇਸ਼ਨ ਚਾਹੀਦੀ ਹੈ ਜਿਹਨੂੰ ਜਾਣ ਸਕਣ ਕਿ ਪੰਜਾਬੀ ਕਲਚਰ ਕਿਹੋ ਜਿਹਾ ਹੁੰਦਾ ਹੈ, ਪੰਜਾਬ ਦੇ ਵਿੱਚ ਘਰ, ਰਹਿਣ ਸਹਿਣ, ਖੇਤਾਂ, ਖੇਤੀਬਾੜੀ ਕਿਸ ਤਰ੍ਹਾਂ ਦਾ ਹੁੰਦਾ, ਤਾਂ ਬੱਚੇ ਜਾਣ ਸਕਣ। ਸੋ ਉਹਨਾਂ ਕੋਲ ਸਿਰਫ ਇਹੀ ਸਾਧਨ ਹੈ ਕਿ ਉਹ ਜਿਹੜੀਆਂ ਕਿਤਾਬਾਂ ਨੇ ਪੜ੍ਹ ਕੇ ਜਾਣ ਸਕਣ, ਜਿਹੜੀਆਂ ਸਾਡੀਆਂ, ਅਸੀਂ ਤਾਂ ਨਹੀਂ ਰਹਾਂਗੇ, ਲੇਕਿਨ ਜਿਹੜੀਆਂ ਸਾਡੀਆਂ ਅਗਲੀਆਂ ਪੀੜ੍ਹੀਆਂ ਆਉਣਗੀਆਂ, ਸਾਡੀ ਪੰਜਵੀਂ ਛੇਵੀਂ ਪੀੜ੍ਹੀ, ਤੇ ਉਹ ਜੇ ਸਾਡੇ ਬਾਰੇ ਜਾਂ ਆਪਣੇ ਪਿਤਾ ਪੁਰਖਿਆਂ ਬਾਰੇ ਜਾਣਨਾ ਚਾਹੂਗੀ, ਆਪਣੀਆਂ ਰੂਟਸ ਨੂੰ ਜਾਣਨਾ ਚਾਹੂਗੀ, ਤਾਂ ਇਸ ਤਰ੍ਹਾਂ ਦੀਆਂ ਕਿਤਾਬਾਂ ਨੇ ਜਿਹੜੀਆਂ ਉਹ ਇੰਗਲਿਸ਼ ਦੇ ਵਿੱਚ ਅਨੁਵਾਦ ਹੋ ਕੇ ਉਹਨਾਂ ਤੱਕ ਪਹੁੰਚਣਗੀਆਂ, ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਜਦੋਂ ਸਾਡੇ ਫੋਰ ਫਾਦਰ ਆਏ ਸੀ ਤਾਂ ਉੱਥੇ ਪੰਜਾਬ 'ਚ ਮਾਹੌਲ ਕਿਹੋ ਜਿਹਾ ਸੀ ਤੇ ਇੱਥੋਂ ਦਾ ਜਿਹੜਾ ਮਾਹੌਲ ਹੈ ਉਹ ਕਿਹੋ ਜਿਹਾ ਹੈ। ਸੋ Avtar Singh Billing ਉਹਨਾਂ ਨੂੰ ਕਾਫੀ ਜਿਹੜੇ ਮਾਨ ਸਨਮਾਨ ਨੇ ਉਹ ਮਿਲੇ ਨੇ। ਸੋ ਜਿਸ ਤਰ੍ਹਾਂ ਮੈਂ ਕਿਹਾ ਕਿ ਢਾਹਾਂ ਪੁਰਸਕਾਰ ਪਹਿਲਾ ਪੁਰਸਕਾਰ ਸੀ ਜੋ ਖਾਲੀ ਖੂਹਾਂ ਦੀ ਕਥਾ ਨੂੰ ਉਹਨਾਂ ਨੂੰ ਮਿਲਿਆ। ਸੋ ਇਸੇ ਪ੍ਰਕਾਰ ਸ਼੍ਰੋਮਣੀ ਸਾਹਿਤ ਪੁਰਸਕਾਰ ਉਹਨਾਂ ਨੂੰ 2015 ਦੇ ਵਿੱਚ ਭਾਸ਼ਾ ਵਿਭਾਗ ਵੱਲੋਂ ਦਿੱਤਾ ਗਿਆ। ਸ਼੍ਰੋਮਣੀ ਲੇਖਕ ਦਾ ਪੁਰਸਕਾਰ ਉਹਨਾਂ ਨੂੰ ਮਿਲਿਆ ਜੋ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਦਿੱਤਾ ਗਿਆ। ਸੋ ਇਸੇ ਤਰ੍ਹਾਂ ਬੀਬੀ ਸਵਰਨ ਕੌਰ ਯਾਦਗਾਰੀ ਅਵਾਰਡ, ਨਾਨਕ ਸਿੰਘ ਅਵਾਰਡ, ਬਾਲ ਸਾਹਿਤ ਪੁਰਸਕਾਰ ਦਾ ਸੂਰਜ ਨਹੀਂ ਛਿਪਦਾ ਉਹਨਾਂ ਦੀ ਕਿਤਾਬ ਨੂੰ ਪੁਰਸਕਾਰ। ਸੋ ਇਸੇ ਤਰ੍ਹਾਂ ਕਹਾਣੀ ਜੇ ਜੈਲੋ ਹੈ ਜਿਹੜੀ ਉਹਨਾਂ ਦੀ ਸਰਬੋਤਮ ਕਹਾਣੀ ਹੈ ਜਿਹੜੀ ਉਹ ਚੁਣੀ ਗਈ, ਤੇ ਸੰਤ ਅਤਰ ਸਿੰਘ ਯਾਦਗਾਰੀ ਪੁਰਸਕਾਰ। ਸੋ ਮੈਂ ਕਿੰਨੇ ਕੁ ਗਿਣਾਵਾਂ, ਸੋ ਕਾਫੀ ਪੁਰਸਕਾਰ ਨੇ ਜਿਹੜੇ ਉਹਨਾਂ ਦੀ ਝੋਲੀ 'ਚ ਪਏ, ਉਹਨਾਂ ਦੇ ਖਾਤੇ 'ਚ ਪਏ। ਸੋ ਇਹਦੇ ਨਾਲ ਜਿਹੜਾ ਹੈਗਾ ਉਹ ਲੇਖਕ ਦਾ ਹੀ ਮਾਣ ਨਹੀਂ ਉੱਚਾ ਹੁੰਦਾ, ਉਸਦੇ ਇਲਾਕੇ ਦੇ ਲੋਕਾਂ ਦਾ, ਉਸਦੀ ਸਟੇਟ ਦਾ, ਉਸਦੇ ਦੇਸ਼ ਦਾ, ਤੋਂ ਸਾਰਿਆਂ ਦਾ ਹੀ ਨਾਂ ਉੱਚਾ ਹੁੰਦਾ। ਤੋ Avtar Singh Billing ਦੀਆਂ ਜਿਹੜੀਆਂ ਕਿਤਾਬਾਂ ਆਈਆਂ ਨੇ, ਸੋ ਉਹਨਾਂ ਤੇ ਹੁਣ ਤੱਕ 6 PhDs ਹੋ ਚੁੱਕੀਆਂ ਨੇ ਤੇ ਦਰਜਨਾਂ ਹੀ MPhils ਉਹਨਾਂ ਤੇ ਹੋ ਚੁੱਕੀਆਂ ਨੇ। ਸੋ ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਕਿ ਇਸ ਖਿੱਤੇ ਦੇ ਵਿੱਚ ਜਿਹੜਾ ਜਿਸ ਨੇ ਪੰਜਾਬ ਨੂੰ ਵੀ ਬਿਆਨਿਆ, ਜਿਹਨੇ ਉੱਥੋਂ ਦੀ ਸੱਭਿਆਚਾਰ ਨੂੰ ਵੀ ਬਿਆਨਿਆ ਤੇ ਮੁੜ ਕੇ ਉਹ ਇੱਥੋਂ ਬਾਰੇ ਵੀ ਲਿਖ ਰਹੇ ਨੇ। ਅਮਰੀਕਾ ਬਾਰੇ ਉਹਨਾਂ ਦੇ 2-3 ਨਾਵਲ ਨੇ ਜਿਹੜੇ ਉਹ ਆ ਚੁੱਕੇ ਨੇ। ਸੋ ਰਿਜ਼ਕ ਨਾਵਲ ਉਹਨਾਂ ਦਾ ਆਇਆ, ਕਿਸ ਤਰ੍ਹਾਂ ਅਸੀਂ ਕਮਾਈਆਂ ਕਰਨੇ ਉਹਨਾਂ ਮੁਲਕਾਂ ਦੇ ਵਿੱਚ ਆਉਂਦੇ ਹਾਂ, ਕਿਸ ਤਰ੍ਹਾਂ ਦੇ ਹਾਲਾਤਾਂ ਚੋਂ ਗੁਜ਼ਰਦੇ ਹਾਂ, ਕਿਸ ਤਰ੍ਹਾਂ ਸਾਨੂੰ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਇਹ ਉਹਨਾਂ ਨੇ ਆਪਣੇ ਨਾਵਲ ਰਿਜ਼ਕ ਦੇ ਵਿੱਚ ਬਿਆਨ ਕੀਤਾ। ਸੋ ਇਸੇ ਪ੍ਰਕਾਰ ਦੇਸ ਹੋਇਆ ਪ੍ਰਦੇਸ ਦੇ ਵਿੱਚ ਜਿਹੜੀ ਇੱਕ ਸਾਡੇ ਚੰਨੀ ਦੌੜ ਲੱਗੀ ਹੋਈ ਹੈ, ਸੋ ਕਿੱਥੇ ਜਾ ਕੇ ਖਤਮ ਹੋਵੇਗੀ, ਇਹਦੇ ਕਾਰਨ ਕੀ ਨੇ, ਕਿਉਂ ਲੱਗੀ ਹੋਈ ਹੈ ਇਹ, ਤੇ ਕਿਉਂ ਅਸੀਂ ਪੰਜਾਬ ਨੂੰ ਛੱਡ ਕੇ ਆਉਣਾ ਚਾਹੁੰਦੇ ਹਾਂ, ਕੀ ਪੰਜਾਬ ਖਾਲੀ ਹੋ ਜਾਵੇਗਾ? ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਸੋ ਜਿਹੜੀ ਇਹ ਪੁਸਤਕ ਹੈ ਉਹ ਦੇਵੇਗੀ। ਸੋ ਇਸ ਕਰਕੇ ਨਾ ਉਹਨਾਂ ਦੀਆਂ ਜਿੱਥੇ ਪੁਸਤਕਾਂ ਪੜ੍ਹਨੀਆਂ ਜ਼ਰੂਰੀ ਨੇ, ਉੱਥੇ ਉਹਨਾਂ ਬਾਰੇ ਜਾਣਨਾ ਵੀ ਜ਼ਰੂਰੀ ਹੈ। ਮੈਂ ਚਾਹੁੰਦਾ ਤਾਂ ਇਹ ਸੀ ਕਿ ਉਹਨਾਂ ਬਾਰੇ ਜਿਹੜੀ ਕੋਈ ਮੈਂ ਮੁਲਾਕਾਤ ਆਪਣੇ ਇਸ ਚੈਨਲ ਤੇ, ਇਸ ਪੋਡਕਾਸਟ ਤੇ ਕਰਵਾ ਸਕਾਂ, ਲੇਕਿਨ ਪਹਿਲਾਂ ਮੈਂ ਮਤਲਬ ਉਹਨਾਂ ਦਾ ਤੁਹਾਨੂੰ ਇੰਟਰੋਡਕਸ਼ਨ ਦਿੰਦਾ ਤਾਂ ਕਿ ਤੁਸੀਂ ਜਾਣ ਸਕੋ। ਉਸ ਤੋਂ ਬਾਅਦ ਤੁਹਾਨੂੰ ਜਿੱਥੋਂ ਵੀ ਕਿਤੋਂ ਕਿਤਾਬਾਂ ਮਿਲਦੀਆਂ ਨੇ, ਤੁਹਾਨੂੰ ਇੱਥੇ ਕਿਸੇ ਲੋਕਲ ਲਾਇਬ੍ਰੇਰੀ ਚੋਂ ਮਿਲਦੀਆਂ ਨੇ, ਜਾਂ ਅੱਜ ਕੱਲ੍ਹ ਤਾਂ ਸੌਖਾ ਹੋਇਆ ਕਿ ਤੁਹਾਨੂੰ ਡਿਜੀਟਲ ਕਿਤਾਬਾਂ ਨੇ ਜਿਹੜੀਆਂ ਉਹ ਇੰਟਰਨੈਟ ਤੋਂ ਮਿਲ ਜਾਂਦੀਆਂ ਨੇ। ਬਹੁਤ ਸਾਰੀਆਂ ਨੇ, ਪੰਜਾਬੀ ਲਾਇਬ੍ਰੇਰੀ ਚਲੇ ਜਾਓ, ਬਹੁਤ ਸਾਰੀਆਂ ਸਾਈਟਸ ਨੇ ਜਿੱਥੇ ਜਿਹੜੀਆਂ ਕਿਤਾਬਾਂ ਨੇ ਉਹ ਡਿਜੀਟਲ ਫਾਰਮ ਦੇ ਵਿੱਚ ਪਈਆਂ ਨੇ। ਸੋ ਜਿਸ ਤਰ੍ਹਾਂ ਮੈਂ ਕਰਦਾ, ਮੈਨੂੰ ਜੇ ਫਿਜ਼ੀਕਲੀ ਕਿਤਾਬ ਨਹੀਂ ਮਿਲਦੀ ਤੇ ਮੈਂ ਉੱਥੇ ਜਾਂਦਾ ਹਾਂ ਤਾਂ ਉਹ ਕਿਤਾਬ ਮੈਂ ਡਾਊਨਲੋਡ ਕਰ ਲੈਂਦਾ ਹਾਂ। ਦੂਸਰਾ ਹੈ ਕਿ ਤੁਸੀਂ Avtar Singh Billing ਉਹਨਾਂ ਨੂੰ ਤੁਸੀਂ ਮੈਸੇਜ ਭੇਜੋ ਤੇ ਉਹਨਾਂ ਤੋਂ ਜਿਹੜਾ ਨਾਵਲ ਖਾਲੀ ਖੂਹਾਂ ਦੀ ਕਥਾ ਹੈ, ਦੇਸ ਹੋਇਆ ਪ੍ਰਦੇਸ ਹੈ, ਰਿਜ਼ਕ ਹੈ, ਇਹਨਾਂ ਦੀ ਕਿਸੇ ਦੀ ਵੀ PDF ਮੰਗਾ ਲਓ। PDF ਮੰਗਾ ਕੇ ਆਪਣੇ ਕੰਪਿਊਟਰ ਤੇ ਜਾਂ ਆਪਣੀ ਕੋਬੋ ਤੇ ਜਾਂ ਜਿਹੜੀ ਤੁਹਾਡੇ ਕੋਲ ਈ ਬੁੱਕ ਹੈ, ਈ ਰਾਈਡਰ ਜਿਹਨੂੰ ਆਪਾਂ ਕਿੰਡਲ ਕਹਿੰਦੇ ਹਾਂ, ਕਿੰਡਲ ਤੇ ਤੁਸੀਂ ਕਿੰਡਲ ਐਡੀਸ਼ਨ ਨੇ ਤਾਂ ਉਹਦੇ ਤੇ ਤੁਸੀਂ ਡਾਊਨਲੋਡ ਕਰੋ ਤੇ ਇਹਨਾਂ ਕਿਤਾਬਾਂ ਨੂੰ ਪੜ੍ਹੋ। ਤਾਂ ਫਿਰ ਆਪਾਂ ਇਹਨਾਂ ਤੇ ਡਿਸਕਸ ਕਰ ਸਕਦੇ ਹਾਂ, ਗੱਲ ਕਰ ਸਕਦੇ ਹਾਂ ਤੇ ਡਿਸਕਸ਼ਨ ਹੋ ਸਕਦੀ ਹੈ। ਸੋ ਮੈਂ ਮਤਲਬ ਆਉਣ ਵਾਲੇ ਦਿਨਾਂ 'ਚ ਕੋਸ਼ਿਸ਼ ਕਰ ਰਿਹਾ ਹਾਂ ਕਿ ਆਪਾਂ ਕੋਈ ਇਸ ਤਰ੍ਹਾਂ ਦਾ ਗਰੁੱਪ ਬਣਾਈਏ, ਸੋ ਜਿੱਥੇ ਕਿਤਾਬਾਂ ਤੇ ਡਿਸਕਸ਼ਨ ਹੋ ਸਕੇ। ਤੁਸੀਂ ਮੇਰੇ ਕੋਲ ਵੀ ਆ ਸਕਦੇ ਹੋ, ਸਾਡੇ ਸਟੂਡੀਓ 'ਚ ਆ ਸਕਦੇ ਹੋ ਤੇ ਇੱਥੇ ਆਪਾਂ ਗੱਲ ਕਰ ਸਕਦੇ ਹਾਂ। ਇਹਦੇ ਨਾਲ ਜਿਹੜਾ ਇੱਕ ਤਾਂ ਹੈਗੇ ਰਾਈਟਰ, ਲੇਖਕ, ਇੱਥੇ ਜਿਹੜੇ ਮਿਹਨਤ ਕਰਦੇ ਨੇ, ਮਤਲਬ ਨਾਲ ਉਹ ਕੰਮਕਾਜ ਵੀ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਲੇਖਕ ਹੈ ਜਿਹੜਾ ਉਹ ਫੁੱਲ ਟਾਈਮ ਲੇਖਣੀ ਨਹੀਂ ਕਰ ਸਕਦਾ, ਕਿਉਂਕਿ ਪੰਜਾਬੀ ਲੇਖਕ ਨੂੰ ਉਹਦੀ ਲਿਖਤ ਤੋਂ ਕੋਈ ਆਮਦਨ ਨਹੀਂ ਹੁੰਦੀ, ਕੋਈ ਉਹਨੂੰ ਐਡੀ ਜ਼ਿਆਦਾ ਰਾਇਲਟੀ ਨਹੀਂ ਮਿਲਦੀ। ਕੁਛ ਕੁ ਲੋਕਾਂ ਨੂੰ ਭਾਵੇਂ ਹੋ ਸਕਦਾ ਮਿਲਦੀ ਹੋਵੇ, ਤੇ ਜਿਹਦੇ ਨਾਲ ਉਹ ਆਪਣਾ ਗੁਜ਼ਾਰਾ ਚਲਾ ਸਕੇ, ਘਰ ਚਲਾ ਸਕੇ, ਆਪਣਾ ਬੁਢੇਪਾ ਸੁਰੱਖਿਅਤ ਕਰ ਸਕੇ, ਉਹ ਇਸ ਤਰ੍ਹਾਂ ਨਹੀਂ ਮਿਲਦਾ ਹੈਗਾ। ਸੋ ਇਸ ਕਰਕੇ ਜਿਹੜੇ ਇਹਨਾਂ ਲੋਕਾਂ ਦੀ ਮਿਹਨਤ ਹੈ ਵੀ ਜਿੱਥੇ ਜੌਬ ਵੀ ਕਰਦੇ ਨੇ, 8-10 ਘੰਟੇ ਜੌਬ ਤੇ ਵੀ ਲੱਗਦੇ ਨੇ, ਫਿਰ ਆ ਕੇ ਐਡੇ ਵੱਡੇ ਨਾਵਲ, ਇੰਨੀਆਂ ਵੱਡੀਆਂ ਕਿਤਾਬਾਂ ਵੀ ਲਿਖਦੇ ਨੇ, ਠੀਕ ਹੈ, ਕਾਹਦੇ ਲਈ ਲਿਖਦੇ ਨੇ?
ਉਹਨਾਂ ਨੂੰ ਤਾਂ ਕੋਈ ਨਹੀਂ, ਆਪਣੇ ਸਮਾਜ ਦੀ ਇੱਕ ਸੇਵਾ ਹੈ, ਆਪਣੇ ਸਮੇਂ ਦਾ, ਕੀਮਤੀ ਸਮੇਂ ਦਾ ਜਿਹੜਾ ਵਰਤੋਂ ਕਰਕੇ ਤੁਹਾਡੇ ਤੱਕ ਕੋਈ ਇਨਫੋਰਮੇਸ਼ਨ ਪਹੁੰਚਾਉਂਦੇ ਨੇ, ਤੁਹਾਡੇ ਤੱਕ ਤੁਹਾਡੇ ਸੱਭਿਆਚਾਰ ਨੂੰ ਜਿਉਂਦਾ ਰੱਖਦੇ ਨੇ। ਸੋ ਇਸ ਕਰਕੇ ਜਿਹੜੀ ਉਹਨਾਂ ਦੀ ਦੇਣ ਹੈ, ਸੋ ਉਹ ਬਹੁਤ ਵੱਡੀ ਹੈ। ਸੋ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਮਰਾਲੇ ਦੇ ਲਾਗੇ ਉਹਨਾਂ ਦਾ ਪਿੰਡ ਸੇਹ ਹੈ। ਸੇਹ ਤੇ ਗੋਹ ਸਾਡੇ ਉੱਥੇ ਦੋ ਪਿੰਡ ਨੇ ਇਹ ਨਾਲ ਨਾਲ। ਸੋ ਇਸ ਏਰੀਏ ਦੇ ਵਿੱਚ ਬੜੇ ਲੇਖਕ ਨੇ ਜਿਹੜੇ ਉਹ ਪੈਦਾ ਹੋਏ ਨੇ। ਜਦੋਂ ਆਪਾਂ ਸਮਰਾਲੇ ਦੀ ਗੱਲ ਕਰਦਾ ਤੇ ਜੇ ਮੈਂ ਗਿਣਨ ਲੱਗਾ ਨਾ ਤਾਂ ਮੈਂ ਗਿਣ ਨਹੀਂ ਸਕੂੰਗਾ, ਲੇਕਿਨ ਫਿਰ ਵੀ ਤੁਸੀਂ ਜਿਹੜਾ ਹੈਗਾ ਲਾਲ ਸਿੰਘ ਦਿਲ ਨੂੰ ਜਾਣਦੇ ਹੋ, ਪ੍ਰੋਫੈਸਰ ਹਮਦਰਦ ਵੀਰ ਨੌਸ਼ਹਿਰਵੀ ਨੂੰ ਜਾਣਦੇ ਹੋ, ਗੁਲਜ਼ਾਰ ਮੁਹੰਮਦ ਗੋਰੀਆ ਨੂੰ ਜਾਣਦੇ ਹੋ, ਪ੍ਰੇਮ ਪ੍ਰਕਾਸ਼ ਨੂੰ ਜਾਣਦੇ ਹੋ, ਉਹ ਵੀ ਖੰਨੇ ਦੇ ਨੇ, ਠੀਕ ਹੈ। ਤੇ ਤੁਸੀਂ ਜਤਿੰਦਰ ਹਾਂਸ ਨੂੰ ਜਾਣਦੇ ਹੋ, ਤੇ ਤੁਸੀਂ ਹੋਰ ਬਹੁਤ ਸਾਰਿਆਂ ਨੂੰ ਜਾਣਦੇ ਹੋ। ਸੁਖਜੀਤ ਵੀ ਇਸ ਏਰੀਏ ਦਾ ਸੀਗਾ, ਤੇ ਮੈਂ ਕਿੰਨਿਆਂ ਕੁ ਦੇ ਨਾਂ ਲਵਾਂ। ਤੇ ਰਾਣਾ ਹੈਗਾ, ਜਸਵੀਰ ਰਾਣਾ, ਉਹ ਵੀ ਸਾਡੇ ਇਲਾਕੇ ਦਾ ਹੈਗਾ, ਤੇ ਬਲਵਿੰਦਰ ਗਰੇਵਾਲ ਹੈ, ਉਹ ਵੀ ਸਾਡੇ ਇਲਾਕੇ ਦਾ ਹੈਗਾ। ਬਹੁਤ ਕਮਾਲ ਦੇ ਲੇਖਕ ਇਸ ਏਰੀਆ ਨੇ ਪੈਦਾ ਕੀਤੇ ਨੇ। ਤੇ ਇੱਧਰ ਨੂੰ ਆਈਏ ਤਾਂ ਰਾਮਪੁਰ ਵਾਲੇ ਸੁਰਜੀਤ, ਸੁਖਮਿੰਦਰ, ਮਹਿੰਦਰ, ਗੁਰਦਿਆਲ ਦਲਾਲ, ਤਾਂ ਉਹ ਸਾਰੇ, ਸੁਰਿੰਦਰ ਰਾਮਪੁਰੀ, ਇਹ ਸਾਰੇ ਇਸ ਇਲਾਕੇ ਨਾਲ ਸੰਬੰਧਿਤ ਨੇ। ਔਰ ਹੁਣ ਵੀ ਜਿਹੜਾ ਹੈਗਾ ਬੜਾ ਵਧੀਆ ਸਾਹਿਤ ਲਿਖਿਆ ਜਾ ਰਿਹਾ ਹੈ ਸਮਰਾਲੇ ਦੇ ਵਿੱਚ। ਹੁਣ ਵੀ ਬਹੁਤ ਸਾਰੇ ਲੇਖਕ ਨੇ ਤੇ ਜਿਹੜੇ ਲਗਾਤਾਰ ਲਿਖ ਰਹੇ ਨੇ। ਮਾਛੀਵਾੜੇ ਦੇ ਵਿੱਚ ਬਹੁਤ ਸਾਰੇ ਲੇਖਕ ਨੇ, ਮੋਰਿੰਡੇ ਦੇ ਵਿੱਚ ਬਹੁਤ ਸਾਰੇ ਲੇਖਕ ਨੇ। ਸੋ ਇਸੇ ਤਰ੍ਹਾਂ ਜਿਹੜੇ ਹਨ Avtar Singh Billing, ਉਹ ਲੇਖਕਾਂ ਦਾ ਇਲਾਕਾ ਹੈ ਤੇ ਜਿਹਨੂੰ ਉਹ ਰਿਪਰੈਜ਼ੈਂਟ ਕਰਦੇ ਨੇ ਤੇ ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਕਿ ਸਾਡੇ ਉਹ ਸੀਨੀਅਰ ਲੇਖਕ ਨੇ, ਤੋਂ ਬਹੁਤ ਮੰਝੇ ਹੋਏ ਲੇਖਕ ਨੇ, ਤੋਂ ਜਿਨ੍ਹਾਂ ਤੇ ਮਾਣ ਕੀਤਾ ਜਾ ਸਕਦਾ। ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਬਹੁਤ ਸਾਰੀਆਂ ਭਾਸ਼ਾਵਾਂ ਦੇ ਵਿੱਚ ਉਹ ਜਿਹੜੀਆਂ ਨੇ ਅਨੁਵਾਦ ਹੋ ਚੁੱਕੀਆਂ ਨੇ। ਸੋ ਮੈਂ ਜਿਵੇਂ ਪਹਿਲਾਂ ਦੱਸਿਆ, ਤੋਂ ਆਪਾਂ ਉਹਨਾਂ ਦੀ ਇੱਕ ਇੱਕ ਕਿਤਾਬ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰਦੇ ਰਹਾਂਗੇ। ਸੋ ਜਿਵੇਂ ਪੰਜਾਬ ਦੇ ਬਦਲ ਰਹੇ ਇਤਿਹਾਸ ਨੂੰ, ਪੰਜਾਬ ਦੀ ਬਦਲ ਰਹੀ ਗਾਥਾ ਨੂੰ ਜੇ ਤੁਸੀਂ ਜਾਣਨਾ ਹੈ ਤਾਂ ਤੁਸੀਂ Avtar Singh Billing ਦੇ ਜਿਹੜੇ ਨਾਵਲ ਨੇ ਉਹਨਾਂ ਨੂੰ ਜ਼ਰੂਰ ਪੜ੍ਹੋ। ਸੋ ਜੇ ਤੁਸੀਂ ਪੰਜਾਬ ਦਾ ਰਾਜਨੀਤਿਕ ਇਤਿਹਾਸ ਜਾਣਨਾ ਹੈ, ਕਿੱਥੇ ਖੜਾ ਹੈ ਪੰਜਾਬ ਦਾ ਜਿਹੜਾ ਇੱਕ ਰਾਜਨੀਤਿਕ ਵਿਅਕਤੀ ਹੈ, ਕਿੱਥੇ ਖੜਾ ਹੈ, ਉਹਦੇ ਕਰੈਕਟਰ ਵਿੱਚ ਕਿੰਨੀ ਕੁ ਤਬਦੀਲੀ ਆਈ ਹੈ, ਉਹਦੀਆਂ ਜ਼ਿੰਮੇਵਾਰੀਆਂ ਵਧੀਆਂ ਨੇ ਕਿ ਘਟੀਆਂ ਨੇ, ਉਸਨੇ ਪੰਜਾਬ ਲਈ ਕੀ ਕੀਤਾ ਹੈ, ਰਾਜਨੀਤਿਕ ਪਾਰਟੀਆਂ ਨੇ ਪੰਜਾਬ ਲਈ ਕੀ ਕੀਤਾ ਹੈ ਤੇ ਲੋਕਾਂ ਨੇ ਰਾਜਨੀਤਿਕ ਪਾਰਟੀਆਂ ਦੇ ਬੀਜੇ ਹੋਏ ਕੰਡੇ ਨੇ ਜਿਹੜੇ, ਉਹਨਾਂ ਨੂੰ ਕਿਵੇਂ ਆਪਣੇ ਜਿਸਮਾਂ ਤੇ ਮਹਿਸੂਸ ਕੀਤਾ ਹੈ, ਸੋ ਇਹ ਤੁਸੀਂ ਉਹਨਾਂ ਦੇ ਨਾਵਲਾਂ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਸੋ ਇਹ ਜਿਹੜਾ ਨਾਵਲ ਮੈਂ ਤੁਹਾਨੂੰ ਦੱਸਿਆ ਕਿ ਖਾਲੀ ਖੂਹਾਂ ਦੀ ਕਥਾ, ਇਹਦੇ ਵਿੱਚ ਜਿਹੜਾ ਬਚਨ ਸਿੰਘ, ਚਰਨ ਕੌਰ, ਸੋ ਮਾਫ ਕਰਨਾ, ਬਚਨ ਸਿੰਘ, ਚਰਨ ਸਿੰਘ, ਅਮਰ ਕੌਰ, ਮਿੱਠੀ ਨਾਨੀ, ਗਿਆਨ ਕੌਰ, ਬਚਿੱਤਰ ਸਿੰਘ ਸਰਪੰਚ, ਤੇ ਪਖੰਡੀ ਸਾਧ, ਇਹ ਜਿਹੜੇ ਕਰੈਕਟਰ ਨੇ ਨਾ, ਇਹ ਦੇਖਣ ਵਾਲੇ ਨੇ। ਇੰਨਾ ਇਹਨਾਂ ਨੂੰ ਇਹਨਾਂ ਨੇ ਵਾਹ ਖੂਬੀ ਨਾਲ ਨਿਭਾਇਆ ਹੈ। ਸੋ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਕਿ ਤੁਸੀਂ ਕਿਸੇ ਪਿੰਡ ਦੇ ਵਿੱਚ ਵਿਚਰ ਰਹੇ ਹੋ। ਤੁਹਾਨੂੰ ਉਹ ਭਾਸ਼ਾ, ਉਹ ਜਿਹੜੇ ਢੰਗ, ਉਹ ਜਿਹੜਾ ਰਹਿਣ ਸਹਿਣ, ਉਹ ਜਿਹੜੇ ਲੋਕਾਂ ਦੇ ਕਿੱਤੇ, ਉਹ ਜਿਹੜੇ ਲੋਕਾਂ ਦੇ ਰੀਤੀ ਰਿਵਾਜ ਸੀ, ਤੁਹਾਨੂੰ ਦੇਖ ਕੇ ਮਤਲਬ ਇਸ ਤਰ੍ਹਾਂ ਲੱਗੂਗਾ ਵੀ ਯਾਰ ਇਹ ਤਾਂ ਮੇਰੀ ਉਹ ਕਹਾਣੀ ਹੈ, ਇਹ ਮੈਂ ਚੀਜ਼ਾਂ ਸੁਣੀਆਂ ਹੋਈਆਂ ਸੀ ਪਰ ਮੈਨੂੰ ਭੁੱਲ ਗਈਆਂ ਸੀ, ਤੋ ਅੱਜ ਮੈਨੂੰ ਫੇਰ ਦੁਬਾਰਾ ਯਾਦ ਕਰਾ ਦਿੱਤੀਆਂ ਨੇ। ਸੋ ਇਸ ਕਰਕੇ ਤੁਸੀਂ ਜਿਹੜਾ ਬਿਲੰਗ ਸਾਹਿਬ ਦੇ ਨਾਵਲ ਨੇ, ਉਹ ਇੰਨੀ ਬਰੀਕੀ ਨਾਲ ਲਿਖੇ ਗਏ ਨੇ, ਇੰਨੇ ਚੰਗੇ ਤਰੀਕੇ ਨਾਲ ਲਿਖੇ ਗਏ ਨੇ ਕਿ ਉਹਨਾਂ ਨੂੰ ਜ਼ਰੂਰ ਪੜ੍ਹੋ। ਸੋ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਨਾਵਲ ਹੋਇਆ ਦੇਸ ਪਰਾਇਆ, ਉਹਦੇ ਵਿੱਚ ਜਿਹੜਾ ਸਰੂਪੇ ਦਾ ਕਿਰਦਾਰ ਹੈ, ਕਿਸ ਤਰ੍ਹਾਂ ਜਿਹੜੀਆਂ ਤਿੰਨ ਪੀੜ੍ਹੀਆਂ ਦਾ ਵਰਣਨ ਕੀਤਾ ਗਿਆ ਹੈ ਕਿ ਕਿਵੇਂ ਪੰਜਾਬ ਦੀ ਕਿਸਾਨੀ ਟੁੱਟੀ, ਕਿਵੇਂ ਪੰਜਾਬ ਦੇ ਵਿੱਚ ਨਸ਼ੇ ਆਏ, ਕਿਵੇਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਹੈ ਜਿਹੜਾ ਉਹ ਖੰਭ ਲਾ ਕੇ ਉੜ ਗਿਆ। ਸੋ ਜਿਹਦੇ ਕਰਕੇ ਨੌਜਵਾਨਾਂ ਨੂੰ ਜਾਂ ਉੱਥੇ ਮਾਪਿਆਂ ਨੂੰ ਲੱਗਿਆ ਕਿ ਜੇ ਅਸੀਂ ਬੱਚੇ ਨੂੰ 12ਵੀਂ ਤੋਂ ਬਾਅਦ ਨਾ ਕੱਢਿਆ ਤੇ ਜਾਂ ਤਾਂ ਇਹ ਕਿਸੇ ਡਰੱਗ ਦਾ ਸੇਵਨ ਕਰੇਗਾ, ਡਰੱਗ ਦਾ ਆਦੀ ਹੋ ਜਾਏਗਾ, ਤੇ ਜਾਂ ਇਹ ਕਿਸੇ ਗੈਂਗ ਦੇ ਵਿੱਚ ਸ਼ਾਮਲ ਹੋ ਜਾਏਗਾ ਤੇ ਜੌਬ ਤਾਂ ਇਹਨੂੰ ਮਿਲਣੀ ਹੈ ਨਹੀਂ, ਤੋ ਇਹਦਾ ਭਵਿੱਖ ਹੈ ਜਿਹੜਾ ਉਹ ਨਹੀਂ ਬਚਣਾ। ਤੋ ਇਸ ਕਰਕੇ ਮਾਪਿਆਂ ਨੇ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੇ ਭਵਿੱਖ ਨੂੰ ਜਿਉਂਦਾ ਰੱਖਣ ਲਈ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਤੋਰਨਾ ਸ਼ੁਰੂ ਕੀਤਾ। ਇਹ ਆਰਥਿਕ ਸੰਬੰਧ ਵੀ ਜੁੜਦਾ ਇਸ ਦੇ ਨਾਲ, ਜਿਵੇਂ ਕਹਿ ਲਓ ਕਿ ਜਿੱਦਾਂ ਪਹਿਲਾਂ ਰਾਜਨੀਤਿਕ ਰਿਫਿਊਜੀ ਹੁੰਦੇ ਸੀ, ਰਾਜਨੀਤਿਕ ਸ਼ਰਨ ਲੈਂਦੇ ਸੀ, ਸੋ ਇਸੇ ਤਰ੍ਹਾਂ ਉਹ ਪੰਜਾਬ ਜਿਹੜਾ ਕਦੇ ਸੋਨੇ ਦੀ ਚਿੜੀ ਸੀ, ਉਹ ਪੰਜਾਬ ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਖਿਲਾਉਂਦਾ ਸੀ ਤੇ ਅੱਜ ਆਪਣੀ ਰੋਟੀ ਲਈ ਉਹ ਦੌੜ ਰਿਹਾ, ਉਹਨੂੰ ਲੱਗ ਰਿਹਾ ਕਿ ਜੇ ਉਹ ਪੰਜਾਬ ਦੇ ਵਿੱਚ ਰਹਿ ਗਿਆ ਤਾਂ ਉਹਦਾ ਜਿਹੜਾ ਭਵਿੱਖ ਹੈ ਉਹ ਭੁੱਖਾ ਮਰੇਗਾ, ਮਤਲਬ ਕਹਿਣ ਦਾ ਉਹਨੂੰ ਕੁਛ ਨਹੀਂ ਮਿਲੇਗਾ। ਉਹਦਾ ਕਾਰਨ ਇਹ ਹੈ ਵੀ ਨਾ ਤਾਂ ਜੌਬ ਮਿਲੇਗੀ, ਜ਼ਮੀਨਾਂ ਰਹਿਣਗੀਆਂ ਨਹੀਂ, ਪਾਣੀ ਮੁੱਕ ਜਾਵੇਗਾ ਤੇ ਫਿਰ ਉਹ ਕੀ ਕਰੇਗਾ? ਤੇ ਕੀ ਪੰਜਾਬੀਆਂ ਦੀ ਹੋਂਦ ਖਤਮ ਹੋ ਜਾਏਗੀ ਜਾਂ ਪੰਜਾਬੀਆਂ ਦੇ ਵਿੱਚ ਜਿਹੜੀ ਟਰਾਂਸਫਰਮੇਸ਼ਨ ਆ ਰਹੀ ਹੈ, ਕੀ ਉਹ ਤਬਦੀਲ ਹੋ ਕੇ ਕਿਸੇ ਹੋਰ ਰੂਪ ਦੇ ਵਿੱਚ ਆਪਣੀ ਪਛਾਣ ਵਟਾ ਲੈਣਗੇ? ਸੋ ਜਿਸ ਤਰ੍ਹਾਂ ਜਿਹੜਾ ਹੈਗਾ ਉਹ ਤੁਸੀਂ ਦੇਖ ਰਹੇ ਹੋ ਕਿ ਪੰਜਾਬੀ ਦਾ ਜਿਹੜਾ ਆਊਟਲੁੱਕ ਹੈ, ਪੰਜਾਬੀ ਦਾ ਜਿਹੜਾ ਦੇਖਣ ਪਾਖਣ ਹੈ, ਪੰਜਾਬੀ ਦਾ ਜਿਹੜਾ ਰੀਤੀ ਰਿਵਾਜ ਨੇ, ਉਹ ਕੰਟੀਨਿਊਸਲੀ ਬਦਲ ਰਹੇ ਨੇ ਪੰਜਾਬ ਦੇ ਵਿੱਚ। ਚਲੋ ਤਬਦੀਲੀ ਸਮੇਂ ਦੀ ਲੋੜ ਹੁੰਦੀ ਹੈ। ਪੰਜਾਬ ਦੇ ਵਿੱਚ ਜਿਹੜੀਆਂ ਬਾਹਰਲੀਆਂ ਸਟੇਟਾਂ ਤੋਂ ਆ ਕੇ ਲੋਕ ਜਿਹੜੇ ਵੱਡੀ ਪੱਧਰ ਤੇ ਵਸ ਰਹੇ ਨੇ ਤੇ ਪੰਜਾਬੀ ਉੱਥੋਂ ਉੱਜੜ ਰਹੇ ਨੇ। ਸੋ ਤੁਸੀਂ ਦੇਖੋਗੇ ਕਿ ਉੱਥੋਂ ਦੇ ਜਿਹੜੇ ਦਿਨ ਤਿਉਹਾਰ ਨੇ, ਉਹਨਾਂ ਦੇ ਰੰਗ ਰੂਪ ਬਦਲ ਰਹੇ ਨੇ, ਉੱਥੋਂ ਦਾ ਪਹਿਰਾਵਾ ਬਦਲ ਰਿਹਾ ਹੈ, ਉੱਥੋਂ ਦੀ ਬੋਲੀ ਬਦਲ ਰਹੀ ਹੈ, ਤੋ ਉੱਥੋਂ ਦਾ ਰਹਿਣ ਸਹਿਣ, ਘਰਾਂ ਦਾ ਜਿਹੜਾ ਰੀਤੀ ਰਿਵਾਜ ਨੇ, ਉਹ ਸਾਰੇ ਬਦਲ ਰਹੇ ਨੇ। ਤੁਸੀਂ ਦੇਖੋਗੇ ਉਹਦੇ ਵਿੱਚ ਮੈਂ ਤਾਂ ਦੇਖਿਆ ਕਿ ਬਹੁਤ ਵੱਡੀ ਤਬਦੀਲੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਆ। ਹੋ ਸਕਦਾ ਜਿਹੜਾ ਉੱਥੇ ਰਹਿੰਦੇ ਲੋਕ ਨੇ ਉਹਨਾਂ ਨੂੰ ਨਾ ਮਹਿਸੂਸ ਹੁੰਦਾ ਹੋਵੇ, ਲੇਕਿਨ ਅਸੀਂ ਲੋਕ ਜਦੋਂ ਇੱਥੋਂ ਜਾ ਕੇ ਦੇਖਦੇ ਹਾਂ ਤਾਂ ਇਹ ਕਾਫੀ ਮਹਿਸੂਸ ਹੁੰਦਾ ਹੈ।
ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਸਮਝਣਾ ਹੈ ਤਾਂ ਤੁਹਾਨੂੰ ਵੱਡੇ ਕੈਨਵਸ ਦੀਆਂ ਰਚਨਾਵਾਂ ਨੇ ਉਹ ਪੜ੍ਹਨੀਆਂ ਪੈਣਗੀਆਂ, ਤੇ ਜਿਨ੍ਹਾਂ ਦੇ ਵਿੱਚ Avtar Singh Billing ਇੱਕ ਨੇ। ਸੋ ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਉਹ ਸਿਆਟਲ 'ਚ ਰਹੇ ਨੇ, ਸਾਡੇ ਉੱਤਰੀ ਅਮਰੀਕਾ ਦਾ ਮਾਣ ਨੇ ਉਹ। ਸੋ ਅੱਜ ਆਪਾਂ ਉਹਨਾਂ ਦੀ ਗੱਲ ਕੀਤੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋ ਸਕਿਆ ਸੰਭਵ ਤੇ ਜੇ ਉਹਨਾਂ ਨੇ ਠੀਕ ਸਮਝਿਆ ਤਾਂ ਆਪਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਵੀ ਕਰਾਵਾਂਗੇ। ਸੋ ਇਹਦੇ ਵਿੱਚ ਮੈਂ ਤੁਹਾਨੂੰ ਉਹਨਾਂ ਦੀਆਂ ਕੁਛ ਕਿਤਾਬਾਂ ਵੀ ਦਿਖਾਊਂਗਾ। ਤੁਸੀਂ ਆਪਣੇ ਨੇੜੇ ਦੀ ਲਾਇਬ੍ਰੇਰੀ 'ਚ ਜਾ ਕੇ, ਤੁਸੀਂ ਅਮਰੀਕਾ, ਕੈਨੇਡਾ ਜਾਂ ਉੱਤਰੀ ਅਮਰੀਕਾ ਦੇ ਕਿਸੇ ਵੀ ਕੰਟਰੀ 'ਚ ਰਹਿੰਦੇ ਹੋ, ਭਾਵੇਂ ਤੁਸੀਂ ਦੂਸਰੇ ਮੁਲਕਾਂ 'ਚ ਵੀ ਰਹਿੰਦੇ ਹੋ, ਤਾਂ ਆਪਣੇ ਜਿਹੜੇ ਨੇੜੇ ਤੁਹਾਡੀ ਲਾਇਬ੍ਰੇਰੀ ਆ ਉੱਥੇ ਜਾ ਕੇ ਇਹਨਾਂ ਕਿਤਾਬਾਂ ਦੀ ਮੰਗ ਕਰੋ। ਉੱਥੋਂ ਦੇ ਜਿਹੜੇ ਰਿਸੈਪਸ਼ਨਿਸਟ ਆ ਉਹਨੂੰ ਜਾ ਕੇ ਕਹੋ ਕਿ ਮੈਨੂੰ ਆਹ ਪੰਜਾਬੀ ਦੀ ਕਿਤਾਬ ਚਾਹੀਦੀ ਹੈ, ਤੁਹਾਨੂੰ ਆਪੇ ਹੀ ਮੰਗਾ ਕੇ ਦੇਣਗੇ। ਤੇ ਜੇ ਫਿਰ ਵੀ ਨਹੀਂ ਮਿਲਦੀ, ਤੁਸੀਂ ਐਮਾਜ਼ੋਨ ਤੋਂ ਜਾ ਕੇ ਕਿਤਾਬਾਂ ਲੈ ਸਕਦੇ ਹੋ। ਇੱਕ ਇੰਡੀਆ ਵਰਲਡ ਬੁੱਕ ਸੈਂਟਰ ਹੈ, ਤੁਸੀਂ ਉੱਥੋਂ ਜਾ ਕੇ ਕਿਤਾਬਾਂ ਲੈ ਸਕਦੇ ਹੋ। ਹੋਰ ਬਹੁਤ ਸਾਰੀਆਂ ਸਾਈਟਾਂ ਨੇ ਜਿੱਥੇ ਕਿਤਾਬਾਂ ਹੁੰਦੀਆਂ ਨੇ। ਫਿਰ ਵੀ ਨਹੀਂ ਮਿਲਦੀ, ਤੁਸੀਂ Avtar Singh Billing ਉਹਨਾਂ ਨੂੰ ਮੈਸੇਜ ਕਰ ਸਕਦੇ ਹੋ ਕਿ ਅੱਜ ਕੱਲ੍ਹ ਹਰੇਕ ਬੰਦਾ ਸੋਸ਼ਲ ਮੀਡੀਆ 'ਤੇ ਹੈ। ਤੁਸੀਂ ਸੋਸ਼ਲ ਮੀਡੀਆ 'ਤੇ ਜਾ ਕੇ ਉਹਨਾਂ ਦਾ ਨਾਮ ਪਾਓ, ਗੂਗਲ 'ਚ ਜਾ ਕੇ ਉਹਨਾਂ ਦਾ ਨਾਮ ਪਾਓ, ਤੁਹਾਨੂੰ ਬਹੁਤ ਸਾਰਾ ਕੁਛ ਹੈ ਜਿਹੜਾ ਉਹਨਾਂ ਬਾਰੇ ਪਤਾ ਚੱਲ ਜਾਊਗਾ। ਤੇ ਚਲੋ ਠੀਕ ਆ ਦੋਸਤੋ, ਗੱਲਬਾਤ ਲੰਬੀ ਹੁੰਦੀ ਆ ਤਾਂ ਮੈਂ ਇਸ ਐਪੀਸੋਡ ਨੂੰ ਇੱਥੇ ਹੀ ਖਤਮ ਕਰਦਾ ਔਰ ਤੁਹਾਡੇ ਤੋਂ ਆਸ ਰੱਖਦਾ ਕਿ ਤੁਸੀਂ ਚਾਹੁੰਦੇ ਹੋ ਕਿ ਮੈਂ ਉੱਤਰੀ ਅਮਰੀਕਾ ਦੇ ਲੇਖਕ ਤੁਹਾਡੇ ਨਾਲ ਉਹਨਾਂ ਦੀ ਜਾਣ ਪਛਾਣ ਕਰਾਵਾਂ, ਤੁਹਾਡੇ ਲਈ ਪੇਸ਼ ਕਰਾਂ, ਉਹਨਾਂ ਦੀਆਂ ਕਿਤਾਬਾਂ ਬਾਰੇ ਗੱਲ ਕਰਾਂ, ਤਾਂ ਕਿ ਉਹ ਵਿਚਾਰੇ ਜੋ ਲਗਾਤਾਰ ਲਿਖ ਰਹੇ ਨੇ ਇੱਥੇ, ਉਹਨਾਂ ਦੀ ਜਿਹੜੀ ਗੱਲ ਆ ਤੁਹਾਡੇ ਤੱਕ ਪਹੁੰਚੇ, ਉਹਨਾਂ ਦੀਆਂ ਕਿਤਾਬਾਂ ਤੱਕ ਤੁਹਾਡੇ ਤੱਕ ਪਹੁੰਚਣ। ਇਹ ਹੋਰ ਯਤਨ ਕਿਸੇ ਨੇ ਨਹੀਂ ਕਰਨਾ। ਤੁਹਾਨੂੰ ਊਲ ਜਲੂਲ ਸੋਸ਼ਲ ਮੀਡੀਆ 'ਤੇ ਬਹੁਤ ਮਿਲੇਗਾ, ਕੁਕਿੰਗ ਦੇ ਚੈਨਲ ਬੜੇ ਮਿਲਣਗੇ, ਲੇਕਿਨ ਲਿਟਰੇਚਰ ਦਾ ਚੈਨਲ ਉਹ ਲੋਕ ਜਿਹੜੇ ਰੀਅਲੀ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਤੋ ਇਹ ਮੈਂ ਆਪਣਾ ਚੈਨਲ ਵੀ ਇਸੇ ਕਰਕੇ, ਮੈਨੂੰ ਕੋਈ ਇਹ ਨਹੀਂ ਵੀ ਮੈਂ ਕੋਈ YouTube ਤੋਂ ਪੈਸੇ ਕਮਾਉਣ ਲਈ ਜਾਂ ਵਿਊ ਲੈਣ ਲਈ ਜਾਂ ਮਤਲਬ ਕੁਛ ਹੋਰ ਕਰਨ ਲਈ ਕੋਈ ਕਰ ਰਿਹਾ। ਸੋ ਮੇਰਾ ਇਹੀ ਹੈਗਾ ਤੇ ਇੱਕ ਕਿਸਮ ਦੀ ਮਤਲਬ ਜਿਵੇਂ ਸੇਵਾ ਕਹਿ ਲਓ ਜਾਂ ਆਪਣਾ ਇੱਕ ਹਿੱਸਾ ਕਹਿ ਲਓ, ਤਾਂ ਕਿ ਮੈਂ ਜਿਹੜਾ ਸਾਹਿਤ ਆ ਉਹਨੂੰ ਤੁਹਾਡੇ ਤੱਕ ਪਹੁੰਚਾ ਸਕਾਂ, ਟਰੈਵਲ ਦੀ ਤੁਹਾਨੂੰ ਜਾਣਕਾਰੀ ਦੇ ਸਕਾਂ ਤੇ ਸਮਾਜਿਕ ਵਿਸ਼ੇ ਨੇ ਜਿਹੜੇ ਉਹ ਤੁਹਾਡੇ ਤੱਕ ਪੇਸ਼ ਕਰ ਸਕਾਂ। ਸੋ ਅੱਜ ਦਾ ਸਾਡਾ ਜਿਹੜਾ ਮੁੱਖ ਲੇਖਕ ਸੀ ਉੱਤਰੀ ਅਮਰੀਕਾ ਦਾ, ਉਹ ਸੀ Avtar Singh Billing, ਤੋਂ ਜਿਹਨਾਂ ਦਾ ਪੰਜਾਬ ਦੇ ਵਿੱਚ ਵੀ ਬੜਾ ਨਾਂ ਹੈ ਤੇ ਜਿਨ੍ਹਾਂ ਦਾ ਸਾਡੇ ਇੱਥੇ ਉੱਤਰੀ ਅਮਰੀਕਾ 'ਚ ਵੀ ਬੜਾ ਨਾਂ ਹੈ। ਸੋ ਉਹ ਮੈਂ ਪੇਸ਼ ਕੀਤਾ, ਤਾਂ ਉਮੀਦ ਕਰਦਾ ਹਾਂ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ। ਸੋ ਇੱਥੇ ਹੀ ਦਿਓ Major Mangat ਨੂੰ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।